ਹਾਂਜੀ ਮਿੱਤਰ ਪਿਆਰਿਓ, ਲੈ ਵੀ ਗਰਮੀਆਂ ਸਟਾਰਟ ਹੋ ਚੁੱਕੀਆਂ ਨੇ ਅਤੇ ਆਪਾਂ ਬਾਹਰ ਅੰਦਰ ਕੰਮ ਕਰਦੇ ਹਾਂ ਹੈ ਨਾ, ਖੇਤਾਂ 'ਚ ਲਾ ਲਓ ਜਾਂ ਹੋਰ ਕੋਈ ਆਪਾਂ ਮਜ਼ਦੂਰੀ ਕਰਦੇ ਹਾਂ ਕੁਛ ਵੀ, ਅਤੇ ਗਰਮੀ ਧੱਕੇ ਨਾਲ ਪੈ ਜਾਂਦੀ ਹੈ ਨਾ। ਕਈ ਵਾਰ ਪਾਣੀ ਨਹੀਂ ਪ੍ਰੋਪਰ ਪੀਤਾ ਜਾਂਦਾ ਜਾਂ ਧੁੱਪ ਹੁੰਦੀ ਆ, ਕਿਉਂਕਿ ਅੱਜ ਕੱਲ੍ਹ ਮੌਸਮ ਇੱਦਾਂ ਦੇ ਹੋਏ ਪਏ ਆ, ਆਪਣਾ ਖਾਣ ਪੀਣ ਇਹੋ ਜਿਹਾ ਹੋਇਆ ਪਿਆ ਨਾ, ਪਹਿਲਾਂ ਚੱਲੀ ਜਾਂਦਾ ਸੀਗਾ, ਹੁਣ ਉਹ ਆ। ਉਹਦੇ ਵਾਸਤੇ ਇੱਕ Desi nuska ਅਤੇ ਇੱਕ ਧਾਗਾ ਮਿਸ਼ਰੀ ਲੈ ਲੈਣੀ ਹੈ ਯਾਰ ਦੋ ਸੌ ਗ੍ਰਾਮ, ਇਹ ਵੀਹ ਰੁਪਏ ਦੀ ਆਊਗੀ। ਅਤੇ ਉਸ ਤੋਂ ਬਾਅਦ ਨਾ ਤੁਸੀਂ ਔਲੇ ਲੈ ਲੈਣੇ ਸੁੱਕੇ, ਨਾ ਦੇਖੋ ਸੁੱਕੇ ਔਲੇ, ਇਹ ਦੋ ਸੌ ਗ੍ਰਾਮ ਮਿਲਿਆ ਪੰਜਾਹ ਰੁਪਏ ਦੇ। ਹਲਕਾ ਹਲਕਾ ਇਹਨੂੰ ਇਮਾਮ ਦਸਤੇ 'ਚ ਪਹਿਲਾਂ ਕੁੱਟ ਲਿਓ। ਆਹ ਦੇਖ ਮੈਂ ਮਿਸ਼ਰੀ ਪਾ ਰੱਖੀ ਆ, ਆਹ ਦੇ ਆਹ ਦੇ ਮਿੱਤਰ ਪਾ ਰੱਖੀ ਆ। ਇਹ ਹੋ ਗਏ ਔਲੇ ਦੋ ਸੌ ਗ੍ਰਾਮ ਸੁੱਕੇ ਆਵਲੇ, ਇਹਨਾਂ ਨੂੰ ਕੁੱਟ ਲਓ ਪਹਿਲਾਂ। ਇਹ 'ਚ ਇਮਾਮ ਦਸਤੇ 'ਚ ਥੋੜ੍ਹਾ ਜਿਹਾ ਮੋਰ ਕੇ ਮਿਸ਼ਰੀ ਇਹ 'ਚ ਮਿਕਸੀ 'ਚ ਕਰਕੇ ਗ੍ਰੈਂਡ ਪਾਊਡਰ ਬਣਾ ਲਓ। ਇੰਨੇ ਨਾਲ ਅਸੀਂ ਇਮਾਮ ਦਸਤੇ 'ਚ ਕੁੱਟ ਲਿਆ, ਬਾਕੀ ਮਿਕਸੀ 'ਚ ਗ੍ਰੈਂਡ ਕਰ ਦਾਂਗੇ। ਅਤੇ ਮਿਸ਼ਰੀ ਮੇਕ ਸ਼ੋਰ ਤੁਸੀਂ ਧਾਗੇ ਵਾਲੀ ਲੈਣੀ ਆ, ਧਾਗੇ ਵਾਲੀ ਠੰਡੀ ਹੁੰਦੀ ਹੈ ਜ਼ਿਆਦਾ। ਇਮਾਮ ਦਸਤੇ 'ਚ ਅਸੀਂ ਇੰਨਾ ਕੁ ਕੁੱਟਤਾ।
ਇਮਾਮ ਦਸਤੇ 'ਚ ਇੰਨਾ ਨਾ ਬਰੀਕ ਪੀਸ ਕੇ ਉਸ ਤੋਂ ਬਾਅਦ ਇਹਨੂੰ ਬਿਲਕੁਲ ਆਪਾਂ ਪਾਊਡਰ ਨਾ ਮਿਕਸਰ 'ਚ ਬਣਾਉਣਾ ਹੈਗਾ।
ਨੂੰ ਟਾਈਮ ਔਲਿਆਂ ਨੂੰ ਟਾਈਮ ਲੱਗਦਾ ਵਾਹਵਾ, ਕਿਉਂਕਿ ਥੋੜ੍ਹੇ ਜਿਹੇ ਸਖਤ ਹੁੰਦੇ ਨਾ, ਤਾਂ ਕਰਕੇ ਥੋੜ੍ਹੀ ਥੋੜ੍ਹੀ ਕੁੱਟ ਵੀ ਤਾਂ ਇਹਨੂੰ ਇੱਕ ਵਾਰ ਨਾ ਧੁੱਪ 'ਚ ਸੁਕਾ ਲਿਓ ਇੱਕ ਦਿਨ ਪਹਿਲਾਂ, ਗਰ ਗਰ ਦੁਬਾਰੇ ਫੇਰ ਕਰਾ ਦਿਓ।
ਥੋੜ੍ਹੇ ਸਖਤ ਨੇ ਨਾ,
ਲੈ ਮਿੱਤਰ ਇਹ ਪੀਸ ਲੈ, ਉਦੋਂ ਮੁੜ ਕੇ ਨਾ ਇਹਨੂੰ ਛਾਨਣੀ 'ਚ ਯਾਰ ਇੱਕ ਵਾਰੀ ਛਾਣ ਲਿਓ ਔਲਿਆਂ ਨੂੰ। ਮਿਸ਼ਰੀ ਨਹੀਂ ਛਾਨਣੀ ਇਹਦਾ, ਅੱਗੇ ਨੂੰ ਉਹ ਵੀ ਛਾਣ ਸਕਦੇ ਹੋ, ਨਹੀਂ ਤਾਂ ਔਲਿਆਂ ਨੂੰ ਤਾਂ ਛਾਣ ਲਿਓ। ਅਰੇ ਅਰੇ ਓਏ ਕੀ ਇਹ ਕਿਹੋ ਜਿਹਾ ਬਣ ਗਿਆ ਨਾ, ਐਸਾ ਨਿਕਲਿਆ ਇਹ, ਇਹਨੂੰ ਛਾਣ ਲਓ।
ਫਿਰ ਇਹਨੂੰ ਦੁੱਧ ਜਿਹੜਾ ਬਚੂਗਾ ਇੱਕ ਵਾਰੀ ਦੁਬਾਰਾ ਪੀਸ।
ਬਚ ਗਿਆ, ਇਹਨੂੰ ਇੱਕ ਵਾਰੀ ਫੇਰ ਗ੍ਰਾਈਂਡ ਕਰ ਦਾਂਗੇ ਜਾ ਕੇ, ਇੰਨੇ ਨਾਲ ਤੁਹਾਡਾ ਓਕੇ ਹੋ ਜੂ। ਛਾਨਣ ਨੂੰ ਤਾਂ ਕਹਿੰਦਾ ਵੀ ਥੋੜ੍ਹਾ ਜਿਹਾ ਨਾ ਦਰਦਰਾ ਹੁੰਦਾ ਵੀ ਜਦੋਂ ਤੁਸੀਂ ਖਾਓਗੇ ਉਹ 'ਚੋਂ ਹਾਰਡ ਹੁੰਦੇ ਆ ਨਾ ਇਹ, ਅਤੇ ਫਿਰ ਤੰਗ ਕਰੂਗਾ ਤੁਹਾਨੂੰ, ਇਸ ਲਈ ਛਾਣ ਲਓ, ਜਿਹੜਾ ਬਚਾ ਉਹਨੂੰ ਦੁਬਾਰਾ ਫੇਰ ਗ੍ਰਾਈਂਡ ਕਰ ਲਓ। ਲਓ ਜੀ ਅਸੀਂ ਚੀਨੀ ਵੀ ਨਾਲ ਨਾ ਛਾਣਨ ਲੱਗ ਰਹੇ ਹਾਂ ਵੀ ਮੈਂ ਕਿਹਾ ਚੱਲ ਇਹ 'ਚ ਕਈ ਵਾਰ ਮਿਸ਼ਰੀ, ਹਾਂ ਮਿਸ਼ਰੀ ਸੋਰੀ ਚੀਨੀ ਕਹਤਾ, ਮਿਸ਼ਰੀ ਵੀ ਅਸੀਂ ਛਾਣ ਕੇ ਪਾ ਰਹੇ ਹਾਂ।
ਮਿਸ਼ਰੀ ਮਿਸ਼ਰੀ
ਕਈ ਵਾਰ ਧਾਗਾ ਧੁੱਗਾ ਹੁੰਦਾ ਜਾਂ ਕੁਛ ਹੁੰਦਾ, ਇਹ ਵੀ ਨਿਕਲ ਜੂਗੀ। ਅਤੇ ਇਹਨਾਂ ਨੂੰ ਮਿਕਸ ਕਰ ਲਓ ਹੁਣ ਦੋਨਾਂ ਨੂੰ, ਬਸ ਹੋਰ ਕੁਛ ਨਹੀਂ। ਆਹ ਦੇ ਥੋੜ੍ਹਾ ਜਿਹਾ ਧਾਗੇ ਧੁੱਗੇ ਆ ਜਾਂਦੇ ਨਾ, ਚਲੋ ਛਾਣ ਕੇ ਵਧੀਆ, ਤੁਸੀਂ ਆਪ ਹੀ ਖਾਣੀ ਹੁੰਦੀ ਆ।
ਥੋੜ੍ਹੇ ਧਾਗੇ।
ਆਹ ਦੇਖੋ ਧਾਗੇ,
ਹੁਣ ਇਹ ਪਾਊਡਰ ਵੀ ਛਾਣ ਲੈਣਾ ਆਪਾਂ ਇੱਕ ਵਾਰੀ ਫੇਰ।
ਮੁੜ ਕੇ ਪਾਊਡਰ ਵੀ ਛਾਣ ਦੇਣਾ ਇੱਕ ਵਾਰੀ ਫਿਰ, ਉਦੋਂ ਮੁੜ ਕੇ ਕਰਦੇ ਹਾਂ ਪੀਸ ਕੇ ਇਹਨਾਂ ਨੂੰ ਛਾਣ ਲਿਓ ਯਾਰ ਇੱਕ ਵਾਰੀ, ਛਾਣ ਕੇ ਫਿਰ ਇੱਕ ਚਮਚਾ ਖਾਲੀ ਪੇਟ ਖਾਓ ਸਵੇਰੇ। ਜੇ ਜੇ ਜ਼ਿਆਦਾ ਆ ਰੋਟੀ ਤੋਂ ਪਹਿਲਾਂ ਖਾ ਲਓ, ਜੇ ਤੁਹਾਨੂੰ ਜ਼ਿਆਦਾ ਗਰਮੈਸ਼ ਆ, ਜਾਂ ਜਿੰਨੇ ਵਾਰੀ ਵੀ ਤਿੰਨ ਵਾਰ ਰੋਟੀ ਖਾਂਦੇ ਹੋ, ਦੋ ਵਾਰੀ ਖਾਂਦੇ ਹੋ, ਤਾਂ ਰੋਟੀ ਤੋਂ ਪਹਿਲਾਂ ਇੱਕ ਚਮਚ ਨੋਰਮਲ ਪਾਣੀ ਨਾਲ ਖਾ ਸਕਦੇ ਹੋ, ਨਹੀਂ ਤਾਂ ਸਵੇਰੇ ਖਾ ਲਿਆ ਕਰੋ, ਨਿਰਣੇ ਕਾਲਜੇ ਖਾ ਲਓ ਜਾਂ ਰੋਟੀ ਤੋਂ ਪਹਿਲਾਂ ਖਾ ਲਓ ਖਾਲੀ ਪੇਟ।
ਖਾਲੀ ਪੇਟ।
ਦਸ ਕੁ ਦਿਨ ਕਰ ਲਓ, ਲਾ ਗਰਮੈਸ਼ ਚੱਕ ਦੂ ਇਹ ਵਧੀਆ। ਜੇ ਜ਼ਿਆਦਾ ਗਰਮੈਸ਼ ਆ ਤਾਂ ਜਦੋਂ ਰੋਟੀ ਖਾਣੀ ਆ ਉਦੋਂ ਖਾ ਲਓ ਤਿੰਨੋਂ ਟਾਈਮ, ਇੱਕ ਹਫ਼ਤਾ ਬਹੁਤ ਆ ਲਗਾਤਾਰ ਜੇ ਜ਼ਿਆਦਾ ਆ। ਨਹੀਂ, ਨਾਰਮਲੀ ਤੁਸੀਂ ਇੱਕ ਖਾਓ। ਵੈਸੇ ਵੀ ਆਂਵਲੇ ਚੰਗੇ ਹੁੰਦੇ ਆ। ਦੇਖੋ, ਦੇਸੀ ਚੀਜ਼ਾਂ ਨੇ, ਦੇਸੀ ਚੀਜ਼ਾਂ ਦਾ ਕੋਈ ਨੁਕਸਾਨ ਨਹੀਂ। ਆਪਾਂ ਅੰਗਰੇਜ਼ੀ ਦਵਾਈਆਂ ਖਾਂਦੇ ਹਾਂ, ਇਹ ਐਸੀਡਿਟੀ ਤੋਂ ਵੀ ਵਧੀਆ, ਐਸੀਡਿਟੀ ਨੂੰ ਵੀ ਮਾਰਦਾ, ਕਿਉਂਕਿ ਮਿਸ਼ਰੀ ਵੀ ਠੰਡੀ ਆ, ਆਂਵਲਾ ਵੀ, ਆਂਵਲਾ ਵੈਸੇ ਵੀ ਪਾਚਨ ਸ਼ਕਤੀ ਨੂੰ ਕਿੰਨਾ ਕੁ ਵਧੀਆ ਹੁੰਦਾ ਆਪਣਾ। ਆਪਾਂ ਜੂਸ 'ਚ ਵੀ ਪਾ ਕੇ ਪੀਂਦੇ ਹੁੰਦੇ ਹਾਂ ਨਾ ਆਂਵਲਾ, ਤਾਂ ਕਿੰਨਾ ਗੁਣਕਾਰੀ ਆ, ਵਾਲਾਂ ਨੂੰ ਲਾ ਲਓ, ਹੋਰ ਲਾ ਲਓ, ਕਿੰਨੇ ਕੁ ਫਾਇਦੇ ਨੇ ਯਾਰ, ਆਪਾਂ ਮਤਲਬ ਦੱਸ ਨਹੀਂ ਸਕਦੇ ਵੀ ਇੰਨੇ ਕੁ ਫਾਇਦੇ ਹੋਣਗੇ, ਗੱਲਾਂ ਮੁੱਕ ਜਾਣਗੀਆਂ ਅਤੇ ਫਾਇਦੇ ਨਹੀਂ ਮੁੱਕਣੇ ਇਹਨੇ। ਅਤੇ ਇਸ ਲਈ ਇਹਨੂੰ ਸੁੱਕਾ ਨੂੰ ਖਾ ਸਕਦੇ ਹੋ ਉਬਾਲ ਕੇ, ਇੱਦਾਂ ਸੋਰੀ ਉਬਾਲ ਕੇ ਕਹਿਣਾ ਵੀ ਸੁੱਕੇ ਲਿਆਓ, ਪੀਸ ਕੇ ਇਹਨੂੰ ਸੁਬਾਹ ਖਾਲੀ ਪੇਟ ਇੱਕ ਚਮਚਾ ਲੈ ਲਿਆ ਕਰੋ, ਤੁਹਾਡਾ ਭਲਾ।
ਪਾਊਡਰ ਬਣਾ ਕੇ
ਪਾਊਡਰ ਬਣਾਓ, ਤੁਹਾਡਾ ਫਾਇਦਾ ਹੀ ਫਾਇਦਾ।